ਅਸੀਂ ਕਦੋਂ ਕਿਹਾ ਮਨੇ ਨਾ ਤੁਸੀਂ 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 ਕਾਰੀ ਖਲਾਉਂਦੇ ਤਾਂ ਨਾ ਵੀ ਤੁਹਾਡੇ ਰੋਕ ਲੈਣਗੇ ਮੇਰੀ ਗੇਟ ਦੇ ਪਿੱਛੇ ਕਰ ਦਿੰਦੇ ਅਸੀਂ ਕਦੋਂ ਕਹਿੰਨੇ ਆ ਅਸੀਂ ਤਾਂ ਆਪ ਆ ਕੇ ਖਲੋ ਜਣਾ ਹੈ ਫੇਰ ਇਹ ਬੇਤਬਰੀ ਕਿਉਂ ਤੁਹਾਨੂੰ ਲੱਗਦਾ ਹੈ ਨਾ ਵੀ ਤੁਸੀਂ ਤੁਹਾਡੇ ਮੈਂ ਜਿਹੜਾ ਇਹ ਜੋਸ਼ ਮੁਜਾਹਦਾ ਕੀਤਾ ਜਾ ਰਿਹਾ ਹੈ ਦੇਖੋ ਤਰਨਜੀਤ ਸਿੰਘ ਗੰਦੂ ਸਾਹਿਬ ਜਿਹੜੇ ਸਾਡੇ ਇਥੇ ਉਮੀਦਵਾਰ ਆ ਭਾਜਪਾ ਦੇ ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੇ ਨਾਲ ਸਵਾਲ ਜਵਾਬ ਕਰ ਲਓ ਉਹ ਸਵਾਲਾਂ ਜਵਾਬਾਂ ਤੋਂ ਭੱਜ ਗਏ ਆ ਔਰ ਫਿਰ ਅਸੀਂ ਕੀ ਆ ਫਿਰ ਪੈਸੀ ਵਿਰੋਧ ਕਰਾਂਗੇ ਇਤੋਂ ਤੱਕ ਆਏ ਆ ਲੱਗ ਗਿਆ ਪੈਲਸ ਹੈਗਾ ਵਾ ਤਾਂ ਭਾਜਪਾ ਦੀ ਸਰਕਾਰ ਜਿਹੜੀ ਆ ਜਿਹੜੇ ਉਹਦੇ ਉਮੀਦਵਾਰ ਆ ਸਾਡੇ ਦਾ ਸਵਾਲ ਆ ਕਿ ਲਖੀਮਪੁਰ ਖੇਰੀ ਦਾ ਇਨਸਾਫ ਸਾਨੂੰ ਕਿਉਂ ਨਹੀਂ ਮਿਲਿਆ ਤੁਸੀਂ ਲਿਖ ਕੇ ਕੱਲਿਆ ਹੈਗਾ ਤੁਹਾਡੀ ਆਪ ਦੀ ਸੀਗੀ ਪੀਐਮਐਸਪੀ ਗਾਰੰਟੀ ਕਰੂਨ ਬਣਾ ਕੇ ਦੇਵਾਂਗੇ ਬਿਜਲੀ ਸੋਧ ਬਿੱਲ ਉਹ ਤੋਂ ਸੀਗਾ ਉਹ ਕਹਿੰਦੇ ਸੀ ਨਹੀਂ ਲੈ ਕੇ ਆਵਾਂ ਤੁਸੀਂ ਉਹਨ ਬਿਜਲੀ ਬਿੱਲ 2023-24 ਬਣਾ ਕੇ ਰੱਖ ਲਿਆ ਹੈਗਾ ਵਾ ਪੋਲੂਸ਼ਨ ਟੈਕਸ ਦੇ ਵਿੱਚੋਂ ਕਿਸਾਨ ਨੂੰ ਖੇਤੀ ਨੂੰ ਬਾਹਰ ਕੱਢਣਾ ਸੀਗਾ ਉੱਤੇ ਤੁਹਾਡੇ ਕਮਿਟਮੈਂਟ ਪੂਰੀ ਨਹੀਂ ਸਾਰੇ ਦੇਸ਼ ਦੇ ਕੇਸ ਵਾਪਸ ਲੈਣੇ ਸੀਗੇ ਉਹਦਾ ਕੋਈ ਨਹੀਂ ਆ ਹੁਣ ਲਖਮੀ ਹੁਣ ਜਿਹੜਾ ਆਪਾਂ ਹਰਿਆਣੇ ਦੇ ਬਾਡਰਾਂ ਤੇ ਬੈਠੇ ਉਹਦੇ ਸ਼ਹੀਦ ਸੁਭਕਰਨ ਸਿੰਘ ਨੂੰ ਕਿਉਂ ਸ਼ਹੀਦ ਕੀਤਾ ਗਿਆ ਸਾਡਾ ਕਸੂਰ ਕੀ ਸੀ ਸਾਨੂੰ ਦੇਸ਼ ਦੀ ਰਾਜਨੀਤੀ ਵਿੱਚ ਕਿਉਂ ਨਹੀਂ ਜਾਣ ਦਿੱਤਾ ਗਿਆ ਸਾਡਾ ਉਹਦੇ ਤੇ ਕੀ ਕਸੂਰ ਸੀਗਾ ਜਾਂ ਅਜੇ ਵੀ ਸਾਨੂੰ ਹਰਿਆਣੇ ਦੀਆਂ ਸੜਕਾਂ ਤੇ ਬਲ ਲੈ ਗਾ ਸਾਡਾ ਕੀ ਕਸੂਰ ਸੀਗਾ ਯਾਨੀ ਇਸ ਕਰਕੇ ਸੀਗਾ ਇਹਨਾਂ ਮੰਗਾਂ ਨੂੰ ਔਰ ਭਾਰਤ WTO ਤੋਂ ਬਾਅਦ ਸਰਕਾਰ ਇੰਨੀ ਇੰਨੇ ਘਬਰਾਏ ਹੋਏ ਨੇ ਕਾਈਐਸ ਅਫਸਰ ਤੋਂ ਵੀ ਚਾਅ ਆਉਦਾ ਉਹਨਾਂ ਦਾ ਹੈਗਾ ਹੋਰਨ ਜਿਹੜੇ ਅੰਬੈਸਟਰ ਰਹੇ ਨੇ ਤਰੁਣਜੀਤ ਸਿੰਘ ਸੰਧੂ ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ ਹੁਣ ਕੱਲ ਨੂੰ ਐਮਪੀ ਬਣ ਕੇ ਕਿਹੜੇ ਕੀ ਸਾਡਾ ਸਵਾਰ ਦੇਣਗੇ ਜਾਂ ਪਾਕੀ ਸਵਾਰੂ ਕੋ ਜਿਹੜੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ ਸੋ ਅਸੀਂ ਪਰਮਨੈਂਟ ੰਗਣਾ ਉਹਨਾਂ ਨੂੰ ਕਹਿ ਬਈ ਅਸੀਂ ਬੰਦੇ ਪੰਜ ਸੱਤ 10 ਆ ਜੈਨੇ ਤੁਸੀਂ ਤੁਹਾਡੇ ਗਾੜੀ ਸਵਾਲ ਰੱਖਦੇ ਸਾਡੇ ਸਵਾਲਾਂ ਦੇ ਜਵਾਬ ਦੇ ਦਿਓ ਪਰ ਭੱਜ ਨਿਕਲੇ ਬਾਕੀ ਅਸੀਂ ਉਹਨੂੰ ਵੀਡੀਓ ਅਸੀਂ ਕਹਿੰਦੇ ਜੀ ਵੀ ਬਿਗੈਰ ਵੀਡੀਓ ਨਹੀਂ ਬੰਦਨੀ ਫਿਰ ਉਹ ਸਵਾਲਾਂ ਦੇ ਜਵਾਬ ਦਾ ਕੀ ਮਤਲਬ ਹੈ ਇਹ ਫੋਟੋ ਖਿੱਚ ਕੇ ਲਾਜੋ ਜਦੋਂ ਪਬਲਿਕ ਚ ਨਹੀਂ ਜਾਣਾ ਪੀ ਸਾਡਾ ਨੁਮਾਇੰਦਾ ਜਾਂ ਭਾਜਪਾ ਦਾ ਇਸ ਸਵਾਲਾਂ ਤੇ ਕੀ ਸਟੈਂਡ ਹੈਗਾ ਉਹਦਾ ਫਾਇਦਾ ਕੀ ਹੈਗਾ ਉਹ ਇਸ ਕਰਕੇ ਦੂਸਰਾ ਮੈਨੂੰ ਲੱਗਦਾ ਵੀ ਹੁਣ ਜਿਹੜੀ ਪੰਜਾਬ ਪੁਲਿਸ ਆ ਉਹਦੇ ਜਿਹੜਾ ਮੇਨ ਹੈੱਡ ਕੁਆਰਟਰ ਹੈ ਚੰਡੀਗੜ੍ਹ ਉੱਤੇ ਭਾਜਪਾ ਦਾ ਝੰਡਾ ਲੱਗਣ ਵਾਲਾ ਉਹਦਾ ਇਹਦਾ ਭਗਵਾ ਕਰਨ ਹੋ ਗਿਆ ਵਾ ਬਾਕੀ ਤੇ ਸਾਰਾ ਕੁਝ ਪੂਰਾ ਪੂਰਾ ਚੱਲ ਰਿਹਾ ਔਰ ਭਗਵੰਤ ਮਾਨ ਦੀ ਸਰਕਾਰ ਬੀ ਟੀਮ ਵੱਜੋਂ ਭਾਜਪਾ ਦੇ ਕੰਮ ਕਰ ਰਹੀ ਹੈਗੀ ਆ ਔਰ ਹੁਣ ਪੁਲਿਸ ਦੇ ਵਿੱਚ ਅਫਸਰ ਇਹੋ ਜਿਹੇ ਆਉਣਗੇ ਜਿਹੜੇ ਟੀਵੀ ਚੈਨਲਾਂ ਤੇ ਜਾ ਕੇ ਭਾਜਪਾ ਦਾ ਪ੍ਰਵਕਤਾ ਬਣ ਕੇ ਸਭਾਈਆਂ ਦੇਣਗੇ ਜੋ ਅਸੀਂ ਦੇਖ ਰਿਹਾ ਹੈਗਾ ਤੇ ਇਹ ਜਮੂਰੀਅਤ ਦਾ ਗਾਲਾ ਕੁੱਟਣ ਵਾਲੀ ਗੱਲ ਆ ਜੋ ਅਸੀਂ ਦੇਖ ਰਿਹਾ ਸੀ ਅੱਜ ਤਾਂ ਹੀ ਅਪੀਲ ਕੀਤੀ ਸੀ ਕਿ ਅੱਜ ਵੋਟਾਂ ਜਾ ਪਾਉਣ ਤੋਂ ਪਹਿਲਾਂ ਪਾਰਟਪਾ ਦਾ ਅਸਰ ਰੂਪ ਦੇਖ ਲਓ ਪਾਓ ਜਿੱਥੇ ਮਰਜੀ ਵੀ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ਕੀ ਕੀਤਾ ਜਾ ਰਿਹਾ ਕਿਵੇਂ ਧੱਕਾ ਕੀਤਾ ਜਾ ਰਿਹਾ ਅਰ ਰੋਜ਼ਗਾਰ ਤੇ 200 ਦਿਨ ਰੇਗਾ ਮੰਗੀ ਸੀ 700 ਰੁਪਿਆ ਦਿਹਾੜੀ ਮੰਗੀ ਸੀ ਉਹਦਾ ਵੀ ਕੁਝ ਨਹੀਂ ਕੀਤਾ ਸੋ ਅੱਜ ਦਾ ਪ੍ਰੋਗਰਾਮ ਸੀ ਅਸੀਂ ਪੀਸਫੁਲੀ ਢੰਗ ਨਾਲ ਆਪਣਾ ਕਰ ਰਹੇ ਹੈਗੇ ਸਰ ਜਿਹੜੇ ਪ੍ਰਧਾਨ ਜੀ ਦਾ ਐਸ ਵਾਲੇ ਪੁਲਿਸ ਫੋਰਸ ਲਾਈ ਗਈ ਹੈ ਕੀ ਲੱਗਦਾ ਕਿ ਡਰ ਹੈ ਹਾਂ ਦੇਖੋ ਮੈਂ ਕਹ ਪੁਲਿਸ ਫੋਰਸ ਲੱਗੇ ਸਾਡਾ ਤਾਂ ਡਰ ਕੋ ਜਾਂ ਦਾ ਸਾਡਾ ਪ੍ਰੋਗਰਾਮ ਹੈ ਉਹਨਾਂ ਦੀ ਰੈਲੀ ਚ ਖਲੜ ਪਾਉਣਾ ਅਸੀਂ ਤਾਂ ਕਹਿ ਵੀ ਜਾਂ ਤਾਂ ਸਾਨੂੰ ਕਾਲੇ ਝੰਡੇ ਬਖਾ ਲੈਂਦੇ ਹੋ ਸਾਡਾਂ ਤੇ ਖੜੇ ਕਰ ਲਓ ਜਾਂ ਸਾਨੂੰ ਸਵਾਲ ਜਵਾਬ ਕਰਨ ਦਿਓ ਆ ਫੋਰਸ ਜਿਹੜੀ ਆ ਇਲੈਕਸ਼ਨ ਕਮਿਸ਼ਨ ਇਸ ਵੇਲੇ ਬਿਲਕੁਲ ਭਾਜਪਾ ਦਾ ਅਫਸਰ ਪੂਰੇ ਡਰੇ ਪਏ ਆ ਪਤਾ ਨਹੀਂ ਉਹਨੇ ਕਿੱਥੇ ਟੰਗ ਦੇਣਾ ਤੇ ਕੱਲੀ ਸਿਕਿਉਰਿਟੀ ਭਾਜਪਾ ਨੂੰ ਚਾਹੀਦੀ ਆ ਬਾਕੀ ਦੇਸ਼ ਦੇ ਕਿਸੇ ਨਾਗਰਿਕ ਨੂੰ ਕੋਈ ਸਿਕਿਉਰਿਟੀ ਨਹੀਂ ਚਾਹੀਦੀ ਪੰਜਾਬ ਚ ਨਸ਼ਾ ਆਮ ਵਿਕ ਰਿਹਾ ਪੰਜਾਬ ਚ ਕਤਲ ਹੋਗਾ ਤੇ ਰੋਜ਼ ਹੋ ਰਹੀ ਆ ਉਹਦੇ ਲਈ ਕੋਈ ਸਿਕਿਉਰਿਟੀ ਨਹੀਂ ਹੈਗੀ ਪਿੰਡ 'ਚ ਕਤਲ ਹੋ ਜਾਂਦਾ ਤੇ ਮੌਕੇ ਤੇ ਪੁਲਿਸ ਨਹੀਂ ਪਹੁੰਚਦੀ ਸਿਕਿਉਰਿਟੀ ਸਰਪਾਚ ਪਾ ਦੇ ਲੀਡਰਾਂ ਨੂੰ ਚਾਹੀਦੀ ਆ ਕੱਲ ਵੀ ਧਰਨਾ ਦਿੱਤਾ ਗਿਆ ਜੀ ਐਸਐਸਪੀ ਆਫਿਸ ਦੇ ਬਾਹਰ ਹੋਰਾ ਕੀ ਬਣਿਆ ਹਾਂਜੀ ਉਹਦਾ ਦੋਸ਼ੀਆਂ ਨੂੰ ਉਹ ਕਹਿੰਦੇ ਵੀ ਦੋਸ਼ੀਆਂ ਖਿਲਾਫ ਜਿੰਨਾ ਕਿਸਾਨਾਂ ਦੇ ਵੱਟੇ ਚਲਾਏ ਉਹਨਾਂ ਖਿਲਾਫ ਪਰਚਾ ਦਰਜ ਕਰਦੇ ਨੇ ਅੱਗੇ ਇਨਕੁਆਇਰੀ ਕਰ ਲੈਣੇ ਆ